ਤੇ ਟਾਈਮ ਆ ਗਿਆ ਹੈਗਾ ਕਿ ਜਿਹੜੇ ਥਰਡ ਵਰਲਡ ਦੀ ਕੈਟਲ ਹੈਗੀਆਂ ਜਾਂ ਜਿਹੜੀ ਗਊਆਂ ਮੱਝਾਂ ਹੈਗੀਆਂ ਇਹਨੂੰ ਆਪਾਂ ਹੁਣ ਕੱਲ ਕਰ ਦੇ ਜੀਏ ਜਾਂ ਸਲਾਟਰ ਕਰ ਦੇ ਜੀਏ ਕਿਉਂਕਿ ਇੰਨਾ ਮੀਟ ਅਵੇਲੇਬਲ ਹੈ ਦੁਨੀਆ ਵਿੱਚ ਦੁੱਧ ਔਰ ਮੀਟ ਇੰਨਾ ਅਵੇਲੇਬਲ ਹੈਗਾ ਕਿ ਇਹਨਾਂ ਗਊਆਂ ਦੀ ਜ਼ਰੂਰਤ ਹੀ ਨਹੀਂ ਹੈਗੀ ਦੇ ਆਰ ਅਨਪ੍ਰੋਡਕਟਿਵ ਐਂਡ ਦੇ ਆਰ ਕਾਜ਼ਿੰਗ ਡੈਮੇਜ ਟੂ ਨੇਚਰ ਦੀ ਪੁਆਇੰਟ ਆਮ ਟ੍ਰਾਈਂਗ ਟੂ ਮੇਕ ਇਸ ਤੁਸੀਂ ਇਹਨੂੰ ਸਭ ਨੂੰ ਚੀਜ਼ਾਂ ਨੂੰ ਅਗਰ ਇੱਕ ਉੱਚ ਪਲੇਸ ਕਰੋ ਇੱਕ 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 ਪਲੇਟਫਾਰਮ ਤੇ ਔਰ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤੇ ਇਹ ਸਾਰਾ ਜਿਹੜਾ ਪ੍ਰਯਾਸ ਹੈਗਾ ਇਹ ਇਟ ਲੁਕਸ ਕਿ ਬਈ ਐਜ਼ ਇਫ ਸਾਰੀ ਗਲਤੀਆਂ ਜਾਂ ਸਾਰੀ ਰਿਸਪੋਨਸਿਬਲ ਪੀਆ ਸਾਡੀਆਂ ਹੈਗੀਆਂ ਐਂਡ ਨਾਉ ਡੋਨਟ ਬੀ ਸਰਪ੍ਰਾਈਜ਼ ਜਦ ਆਪਾਂ ਪੰਜਾਬ ਵਿੱਚ ਗੱਲ ਕਰਦੇ ਹੈਗੇ ਜਿਹੜਾ ਹੈ ਫਾਊਂਡ ਐਵਰੀ ਕਾਨਫਰੈਂਸ ਆਈ ਗੋ ਟੂ ਦਿੱਲੀ ਹੋਏ ਅਮਰੀਕਾ ਹੋਏ ਯੂਰਪ ਹੋਏ ਕਿਤੇ ਵੀ ਹੋਏ ਉਥੇ ਪੰਜਾਬ ਦੀ ਗੱਲ ਜ਼ਰੂਰ ਹੁੰਦੀ ਹੈ ਜਿਹੜੀ ਕ੍ਰੋਪਿੰਗ ਪੈਟਰਨ ਜਿਹੜਾ ਸੱਕ ਕਰਦਾ ਹੈਗਾ ਪਾਣੀ ਨੂੰ ਐਂਡ ਇਟਸ ਐਨ ਐਗਜ਼ਾਮਪਲ ਕਿ ਬਈ ਦੁਨੀਆ ਨੂੰ ਇਹ ਨਹੀਂ ਕਰਨਾ ਚਾਹੀਦਾ ਠੀਕ ਹੈ ਅਸੀਂ ਮੰਨਦੇ ਹਾਂ ਕਿ ਬਈ ਦੈਟਸ ਐ ਐਗਜ਼ਾਸਟਿਵ ਕਾਈਂਡ ਆਫ ਐ ਕਲਟੀਵੇਸ਼ਨ ਪ੍ਰੈਕਟਿਸ ਜਿਹੜੀ ਸਾਨੂੰ ਉਹ ਤੋਂ ਡਾਈਵਰਸੀਫਾਈ ਕਰਨ ਦੀ ਜ਼ਰੂਰਤ ਹੈ ਹਟਣ ਦੀ ਜ਼ਰੂਰਤ ਹੈ ਬਟ ਲੈਟਸ ਆਲ ਪੰਜਾਬ ਦਾ ਪਾਣੀ ਖਤਮ ਹੋ ਜਾਏਗਾ ਜਿਸ ਤੇ ਕਿੰਨਾ ਪੈੜੀ ਚੱਲਦੀ ਆ ਰਹੀ ਹੈ ਇਹ ਵੀ ਸਮਝਦੇ ਆ ਪਰ ਦੁਨੀਆ ਵਿੱਚ ਵੀ ਸਾਨੂੰ ਕਿਹਾ ਜਾਂਦਾ ਕਿ 3rd ਵਾਰ ਵਾਰ 3rd ਵਰਲਡ ਵਾਰ ਵਿਲ ਬੀ ਔਨ ਵਾਟਰ ਇਸ਼ੂ ਇਹ ਵੀ ਸਾਨੂੰ ਸਭ ਨੂੰ ਪੜਾ ਪੜ ਕੇ ਸਾਨੂੰ ਪਹ ਚਲਦਾ ਕਿ ਬਈ ਦੁਨੀਆ ਚ ਕਿੰਨਾ ਕਿੰਨਾ ਕਿਆਸ ਹੋ ਰਿਹਾ ਇਸ ਇਸ ਗੱਲ ਦੇ ਪਿੱਛੇ ਯਾ ਜਿਸ ਤਾ ਹੁਣ ਕਿਹਾ ਗਿਆ ਕਿ ਬਈ ਕੇਪ ਟਾਊਨ ਵਿੱਚ ਪਾਣੀ ਨਹੀਂ ਹੋਏਗਾ ਨਹਾਉਣ ਵਾਸਤੇ ਆਈ ਥਿੰਕ ਦਿ ਮੈਸੇਜ ਸਾਨੂੰ ਬਹੁਤ ਅੱਛਾ ਮਿਲਦਾ ਹੈਗਾ ਕਿ ਬਈ ਵੀ ਹੈਵ ਟੂ ਸੇਵ ਵਾਟਰ ਇਸੀ ਤੇ ਕਿਨਾ ਸਾਨੂੰ ਕਿਹਾ ਜਾਂਦਾ ਸੇਵ એનર્ਜੀ ਉਸੇਵ એનર્ਜੀ ਦੀ ਬਾਅਦ ਚ ਗੱਲ ਕਰਦੇ ਆ ਪਰ ਲੈਟਸ ਸੇਵ ਵਾਟਰ ਫਰਸਟ ਡੂ ਵੀ ਨੋ ਕਿ ਜਿੰਨਾ ਪਾਣੀ ਅੱਜ ਅਸੀਂ ਇਸਤੇਮਾਲ ਕਰਦੇ ਹੈਗੀਆਂ ਦੁਨੀਆ ਵਿੱਚ ਉਹਨਾਂ ਪਾਣੀ ਸਿਰਫ 5 ਕੰਪਨੀਆਂ ਇਸਤੇਮਾਲ ਕਰਦੀਆਂ ਮੈਂ ਤਾਂ ਕਦੀ ਡਿਬੇਟ ਨਹੀਂ ਦੇਖੀ ਕਿ ਨਾ 5 ਕੰਪਨੀਆਂ ਨੂੰ ਬੋਲੋ ਕਿ ਆਪਣਾ ਇੱਕ ਮੱਗ ਹੀ ਬਚਾ ਲਓ ਕਦੀ ਨਹੀਂ ਕਿਸੇ ਨੇ ਗੱਲ ਕੀਤੀ 5 ਕੰਪਨੀਆਂ ਉਹਨਾਂ ਪਾਣੀ ਇਸਤੇਮਾਲ ਕਰਦੀਆਂ ਹੈਗੀਆਂ ਜਿੰਨਾ ਕਿ ਸਾਰੀ ਦੁਨੀਆ ਇਸਤੇਮਾਲ ਕਰ ਰਹੀ ਹੈ ਔਰ ਪੰਜ ਕੰਪਨੀਆਂ ਇਹ ਇਕਨੋਮਿਕਸ ਦੀ ਰਿਪੋਰਟ ਹੈ ਔਰ ਪੰਜ ਕੰਪਨੀਆਂ ਦੇ ਨਾਮ ਵੀ ਤੁਹਾਨੂੰ ਮੈਂ ਮੈਂ ਦੋ ਤਿੰਨ ਨਾਮ ਸੁਣਾ ਦਿੰਨਾ ਉਹ ਚ ਇੱਕ ਡਨਨ ਹੈ ਇੱਕ ਬੱਡਵਾਈਜ਼ਰ ਹੈ ਜਿਹੜੀ ਬੀਅਰ ਬਣਾਉਂਦੀ ਹੈ ਗਈ ਹੈ ਔਰ ਇੱਕ ਉਹਦੇ ਚ ਪੈਪਸਿਕੋਲਾ ਸੀਗੀ ਹੈ ਇਹ ਤਿੰਨ ਕੰਪਨੀਆਂ ਤੁਹਾਡੇ ਸਾਹਮਣੇ ਹੈਗੀਆਂ ਆਈ ਥਿੰਕ ði ਮੈਸੇਜ ਇਜ਼ ਵੈਰੀ ਕਲੀਅਰ ਅਗਰ ਪੰਜ ਕੰਪਨੀਆਂ ਦੁਨੀਆ 'ਚ ਜਿੰਨਾ ਪਾਣੀ ਕੰਜ਼ੂਮ ਹੋ ਰਿਹਾ ਉਹਨਾਂ ਦੇ ਉਹ ਵੀ ਉਨਾ ਹੀ ਕੰਜ਼ੂਮ ਕਰ ਰਹੇ ਹਨ ਤਾਂ ਸਾਨੂੰ ਡਰਨ ਦੀ ਕੀ ਜਰੂਰਤ ਹੈਗੀ ਆ ਅਗਰ ਪਾਣੀ ਦਾ ਕ੍ਰਾਈਸਿਸ ਹੋ ਜਾਂਦਾ ਜਿਵੇਂ ਅਸੀਂ ਥਰਡ ਵਰਲਡ ਵਾਰ ਦੀ ਤਰਫ ਕਹਿੰਨੇ ਹੈਗੇ ਆ ਕਾਂਟ ਵੀ ਆਸ ਦੋਸ ਫਾਈਵ ਕੰਟਰੀਜ਼ ਟੂ ਫਾਈਵ ਕੰਪਨੀਆਂ ਟੂ ਸ਼ਟ ਡਾਊਨ ਕਿ ਦੁਨੀਆ ਚ ਆਫਤ ਆ ਜਾਏਗੀ ਜੇ ਆਪਾਂ ਕੋਕਾ ਕੋਲਾ ਨਹੀਂ ਪੀਵਾਂਗੇ ਪੈਪਸੀ ਕੋਲਾ ਨਹੀਂ ਪੀਵਾਂਗੇ ਜਾਂ ਬੀਅਰ ਨਹੀਂ ਪੀਵਾਂਗੇ ਤਾਂ ਕੀ ਆਫਤ ਆ ਜਾਏਗੀ ਦੁਨੀਆ ਵਿੱਚ ਕਿ ਅਸੀਂ ਸੋਚਦੇ ਆ ਕਿ ਵੀ ਇਹ ਸਾਨੂੰ ਤੀਸਰੀ ਵਰਲਡ ਵਾਰ ਤੇ ਜਾਣਾ ਪਏਗਾ ਦੀ ਪੁਆਇੰਟ ਆਮ ਟ੍ਰਾਈਂਗ ਟੂ ਮੇਕ ਇਸ ਕਿ ਕੀ ਕਾਰਨ ਹੈ ਕਿ ਅਸੀਂ ਵੀ ਲੋਕ ਉਹਨਾਂ ਗੱਲਾਂ ਤੇ ਡਿਬੇਟ ਨਹੀਂ ਕਰਦੇ दोज यू आर कंसर्न अबाउट वाटर एज ए बिगर इशू नाओ उन्होंने दो जिसमें चौधरी चरण सिंह कहेंसान वास्ते कहेंगे कि भई एक अख जी हैगी अपने हल्ते रख तो दूजी अख दिल्ली पर रख जमाना है जब दिल्ली वॉज इंपोर्टेंट हूँ तो वॉशिंगटन पर भी तो तीसरी अख रखनी पेगी लेकिन द पॉइंट आई एम ट्राइंग टू मेक इस सा भी काम होना चाहिए एज एन एक्टिविस्ट ऑलसो कि आप एक अख तो अपने इशू पर रखिए दूजी अख इंटरनेशनल इशू पर भी रखिए ताकि असी वोद एक बैलेंस मेनटेन कर पाईए एक जरा नैरेटिव हैगा उन्होंने असी ਇਹ ਰਸਤੇ ਤੇ ਲੈ ਕੇ ਆ ਪਈਏ ਮੇਰਾ ਮੰਨਣਾ ਹੈ ਕਿ ਨਾ ਚੋ ਅਗਰ ਤੁਸੀਂ ਇੱਕ ਕੰਪਨੀ ਵੀ ਅੱਜ ਬੰਦ ਕਰ ਦਿਓਗੇ ਜਿਹੜੀ ਪੰਜ ਕੰਪਨੀਆਂ ਹੈਗੀਆਂ ਸਾਡੇ ਕੋਲ ਪਾਣੀ ਸਰਪਲਸ ਹੋ ਜਾਏਗਾ ਦਿ ਪੁਆਇੰਟ ਆਈ ਹੋਪ ਆਮ ਏਬਲ ਟੂ ਕਨਵੇ ਲੇਕਿਨ ਕੋਈ ਨਹੀਂ ਬੋਲਦਾ ਕਿਉਂਕਿ ਕਿਸੇ ਦੀ ਹਿੰਮਤ ਹੀ ਨਹੀਂ ਹੁੰਦੀ ਪੰਜ ਕੰਪਨੀਆਂ ਤਰਫ ਇਸ਼ਾਰਾ ਕਰਨ ਦੇ ਅੱਜ ਕੱਲ ਦੇ ਮਾਹੌਲ ਵਿੱਚ everyone talks about you know anything but the moment you point to a corporate house or a big house sab log darr jande kabra jande ke nahi je ithe pata nahi assi galat hai gaye ya sade upar koi backlash hoega ya troll aayega ya so on and so forth the point i'm trying to make is let us try to understand ke kis tarike ka narrative banaya janda hai aur mera manna hai ke sir agar aapna bhi next time pedi te gal kariye please do talk about pedi bahut kuch karne di zaroorat hai gayi hai par naal ye bhi kaho ki oh panch company da bhi kuch karo sir ਕਾਕੀ ਨੈਰੇਟਿਵ ਤਾਂ ਬਣੇ ਕਿ ਨੈਰੇਟਿਵ ਲੋਕਾਂ ਨੂੰ ਸਮਝਦਾ ਆਇਆ ਕਿ ਪੰਜ ਕੰਪਨੀਆਂ ਉਹਨਾ ਪਾਣੀ ਖਾ ਰਹੀਆਂ ਜਿੰਨਾ ਕਿ ਆਪਾਂ ਸਾਰੇ ਜਨ ਆਪਾਂ ਕੰਜ਼ੂਮ ਕਰਦੇ ਹੈਗੇ ਸੋ ਦੀ ਸੋਲੂਸ਼ਨ ਇਜ਼ ਨਾਟ ਡਿਫਿਕਲਟ ਦੀ ਓਨਲੀ ਵੇ ਇਜ਼ ਵੀ ਡੋਨਟ ਵਾਂਟ ਟੂ ਲੁੱਕ ਐਟ ਇਟ ਅਸੀਂ ਇਥੇ ਕਰਨ ਨੂੰ ਤਾਂ ਤਿਆਰ ਹੈਗੇ ਆਂ ਔਰ ਕਰਨਾ ਵੀ ਚਾਹੀਦਾ ਹੈਗਾ ਨਾਊ ਵੈਨ ਆਈ ਸੇ ਕਿ ਵੀ ਆਪਣੇ ਇਨ ਦੀ ਕੇਸ ਆਫ ਪੰਜਾਬ ਦਾ ਜਿਹੜਾ ਕ੍ਰੋਪਿੰਗ ਪੈਟਰਨ ਹੈਗਾ ਇਹੀ ਸਾਰਾ ਬੜਾ ਇਸ਼ੂ ਹੈ ਇਸ ਸਮੇਂ ਕਿ ਭਈ ਉਹਨੂੰ ਕਿਸ ਤਰ੍ਹਾਂ ਡਾਈਵਰਸਿਫਾਈ ਕੀਤਾ ਜਾਏ ਜੋਲ ਸਾਹਿਬ ਦੀਆਂ ਦੋ ਕਮੇਟੀ ਰਿਪੋਰਟ ਵੀ ਆਈਆਂ ਹੈਗੀਆਂ ਔਰ ਉਹਨਾਂ ਦੇ ਕਮੇਟੀ ਵੀ ਰਿਪੋਰਟ ਵਿੱਚ ਵੀ ਕਿਹਾ ਸੀਗਾ ਕਿ ਭਈ ਬਹੁਤ ਜ਼ਰੂਰੀ ਹੈ ਉਹਨਾਂ ਦੇ ਕੁਝ ਸੁਝਾਅ ਵੀ ਸੀਗੇ ਮੈਨੂੰ ਯਾਦ ਹੈ ਜਿਹੜੀ ਫਰਸਟ ਰਿਪੋਰਟ ਆਈ ਸੀ ਕਿ ਜੋਲ ਸਾਹਿਬ ਦੀ ਤਾਂ ਉਸ ਟਾਈਮ ਮੈਂ ਪੰਜਾਬ ਵਿੱਚ ਹੁੰਦਾ ਸੀਗਾ ਐਂਡ ਆਈ ਹੈਡ ਇਵੈਲੂਏਟਡ ਥੈਟ ਰਿਪੋਰਟ ਐਂਡ ਸੀਨ ਕਿ ਭਈ ਉਹਦੇ ਵਿੱਚ ਕੀ ਪਲੱਸ ਐਂਡ ਜੋ ਉਹਨਾਂ ਦੇ ਸੁਜੈਸ਼ਨ ਸੀਗੇ ਉਹ ਕੀ ਸੀਗੇ ਇੱਕ ਉਹਨਾਂ ਦਾ ਇੱਕ ਸੁਜੈਸ਼ਨ ਸੀਗਾ ਜਾਂ ਇੱਕ ਉਹਨਾਂ ਦੀ ਰਿਪੋਰਟ ਵਿੱਚ ਪੁਆਇੰਟ ਜੋ ਮੈਂ ਸ਼ੇਅਰ ਕਰਨਾ ਚਾਹਨਾ ਆਮ ਸ਼ੋਰ ਪਰਨੂ ਸਾਹਿਬ ਵੁਡ ਨੋ ਬੈਟਰ ਦਨ ਮੀ ਉਹਦੇ ਵਿੱਚ ਇਹ ਕਿਹਾ ਸੀਗਾ ਜੋਲ ਸਾਹਿਬ ਨੇ ਪਹਿਲੀ ਕਮੇਟੀ ਰਿਪੋਰਟ ਵਿੱਚ ਕਿ ਅਗਰ ਅਸੀਂ ਕਿਉਂਕਿ ਡਾਈਵਰਸੀਫਾਈ ਕਰਨਾ ਚਾਹਨੇ ਹਾਂ ਕਿ ਪੈਟੀ ਤੋਂ ਤਾਂ ਪੈਟੀ ਦੇ ਡਾਈਵਰਸੀਫਾਈ ਕਿਸ ਚੀਜ਼ ਕਰਾਂਗੇ ਫਰੂਟਸ ਐਂਡ ਵੈਜੀਟੇਬਲਸ ਵਾਸ